ਇਹਦਾ ਦੂਰ ਤੱਕ ਨਹੀਂ ਜਾਣਾ।
ਪ੍ਰੀਤਮ ਸਿੰਘ ਦਸ ਕਿੱਲੇ ਜ਼ਮੀਨ ਹੈ।
ਹੁਣ ਉਦੋਂ ਟਰੈਕਟਰ ਦੀ ਬਣਾ ਆ ਜਿਹੜਾ ਸਾਡੇ ਮਗਰ ਟਰੈਕਟਰ ਤੁਸੀਂ ਦੇਖੀ ਜਾਂਦੇ ਆ, ਇਹ ਕਣਕ ਵਾਹੀ ਜਾਂਦਾ ਕਿਸਾਨ।
ਖੜ ਜਾ ਖੜ ਜਾ।
ਅੱਜ ਵੀਹ ਦਸੰਬਰ ਹੋ ਗਿਆ। ਜਿਹੜੀ ਸਰਕਾਰ ਤੇ ਜਿਹੜਾ ਮਹਿਕਮਾ ਕਹਿੰਦਾ ਸੀ, ਕਹੀਂ ਕੁਝ ਜ਼ਿਮੀਂਦਾਰਾਂ ਨੇ ਦਸ ਦਸੰਬਰ ਨੂੰ ਵਾਹਿਆ ਸੀ, ਜਿਹੜਾ ਮਹਿਕਮਾ ਕਹਿੰਦਾ ਸੀ ਵੀ ਪੰਜਾਂ ਸੱਤਾਂ ਦਿਨਾਂ 'ਚ ਸੁੰਡੀ ਸੁੰਨ ਵਾਸਤੇ ਤੇ ਜਾ ਵੜੂਗੀ, ਅੱਜ ਵੀਹ ਦਸੰਬਰ ਹੋ ਗਿਆ ਤੇ ਅੱਜ ਵੀ ਇਹ ਕਿਸਾਨ ਕਣਕ ਵਾਹੀ ਜਾਂਦਾ ਹੈ। ਇਹਦੇ ਕਣਕ ਇੱਧਰ ਵਿਖਾ ਦਿਓ, ਟਰੈਕਟਰ ਵਿਖਾ ਦਿਓ, ਮਗਰ ਪਰਾਲੀ ਵਿਖਾ ਦਿਓ ਵੀ ਕਿਸਾਨ ਦੀ ਮਜਬੂਰੀ ਬਣ ਗਈ ਕਣਕ ਵਾਹੁਣ ਦੀ। ਨਾ ਤਾਂ ਕੋਈ ਸਰਕਾਰ ਸਾਰ ਲੈਂਦੀ ਹੈ, ਨਾ ਕੋਈ ਮਹਿਕਮਾ ਸਾਰ ਲੈਂਦਾ। ਅੱਜ ਉਹ ਕਿਸਾਨ ਜਿਹਦੀ ਦਸ ਕਿੱਲੇ ਠੇਕੇ ਤੇ ਜ਼ਮੀਨ ਆ, ਦਸ ਕਿੱਲੇ ਜ਼ਮੀਨ ਉਹ ਵਾਹੀ ਜਾਂਦਾ ਹੈ ਤੇ ਰੋਣ ਵਰਗਾ ਹੋਇਆ ਵਾ। ਨਾ ਉਹਦੇ ਘਰੇ ਕਣਕ ਆ, ਨਾ ਉਹਦੇ ਕੋਲੇ ਬੀਜ ਆ, ਨਾ ਰੇਹ ਹੈ, ਨਾ ਉਹਦੇ ਕੋਲੇ ਇੰਨਾ ਪੈਸਾ ਵੀ ਉਹ ਦੁਬਾਰਾ ਕੋਈ ਹੋਰ ਹੀ ਜਿੰਸ ਲਾ ਲੇ, ਤੇ ਅੱਜ ਉਹ ਮਜਬੂਰ ਹੋ ਕੇ ਕਣਕ ਵਾਹੀ ਜਾਂਦਾ। ਗੁਰਵਿੰਦਰ ਸਿੰਘ ਇਹਦਾ ਨਾਂ ਹੈ, ਸਣਫ ਪ੍ਰੀਤਮ ਸਿੰਘ ਹੈ, ਸੁਖਾਨੰਦ ਪਿੰਡ ਹੈ, ਤਹਿਸੀਲ ਬਾਘਾ ਪੁਰਾਣਾ ਹੈ। ਅੱਜ ਕਿਸੇ ਮਹਿਕਮੇ ਨੇ ਇਹਦੀ ਸਾਰ ਨਹੀਂ ਲਈ। ਬਥੇਰਿਆਂ ਨੇ ਇਹਨੂੰ ਫੋਨ ਲਾਏ, ਕਿਸੇ ਅਫਸਰ ਨੇ ਆ ਕੇ ਸਾਰ ਨਹੀਂ ਲਈ। ਜਿਹੜਾ ਸਰਕਾਰ ਆ ਕੇ ਇਹਦੇ ਤੇ ਪਰਚੇ ਪਾਉਂਦੀ ਸੀ ਪਰਾਲੀ ਵਿੱਚ ਨਾ ਵਾਹੁਣ ਦੇ ਵੀ, ਜੇ ਪਰਾਲੀ ਵਾਹੇਗਾ ਪਰਚੇ ਪਾਉਣਗੇ, ਅੱਜ ਕਿਸੇ ਮਹਿਕਮੇ ਨੇ ਇਹਦੀ ਸਾਰ ਨਹੀਂ ਲਈ। ਤੇ ਜੇ ਪਰਚੇ ਪਾਉਂਦੀ ਸੀ ਉਦੋਂ ਸਰਕਾਰ ਤੇ ਅੱਜ ਇਹ ਤੇ ਪਰਚਾ ਪਾਵੇ, ਇਹਦੇ ਸਾਰੇ ਪਰਿਵਾਰ ਤੇ ਪਰਚਾ ਪਾ ਦੇਵੇ ਸਰਕਾਰ, ਕਿਉਂਕਿ ਜੇ ਬੱਚਿਆਂ ਤੋਂ ਲੈ ਕੇ ਸਾਰੇ ਤੱਕ ਜੇ ਨਾ ਪਰਚਾ ਪਾਇਆ ਤੇ ਇਹ ਖਾਊਗੀ ਘੱਟ ਤੋਂ ਘੱਟ ਇਹ ਜੇਲ੍ਹ 'ਚ ਸਾਰਾ ਪਰਿਵਾਰ ਬੈਠੇ ਰੋਟੀਆਂ ਤਾਂ ਖਾਈ ਜਾਣਗੇ ਸਰਕਾਰੀ। ਅੱਜ ਹੁਣ ਇਹਨੂੰ ਦੇਣੇ ਲੈਣੇ ਵਾਲੇ ਵੀ ਤੰਗ ਕਰਨਗੇ, ਰੁਪਈਆ ਕੋਲੇ ਨਹੀਂ, ਮੂਹਰੇ ਠੇਕਾ ਭਰਨਾ, ਠੇਕੇ ਤੇ ਜ਼ਮੀਨ ਹੈ। ਆਹ ਹਾਲਾਤ ਕਿਸਾਨ ਦੇ ਹੋਏ ਵੇ ਆ। ਤੁਸੀਂ ਇਹਦੇ ਮੂੰਹੋਂ ਵੀ ਸੁਣ ਲਓ ਵੀ ਇਹਨੇ ਕਈ ਦਿਨ ਹੋ ਗਏ ਕੋਈ ਮਹਿਕਮਾ ਜਿਹੜਾ ਕਹਿੰਦਾ ਸੀ ਸੁੰਨ ਵਾਸਤਾ 'ਚ ਸੁੰਡੀ ਜਾ ਵੜੂ, ਸੁੰਡੀ ਤਾਂ ਸੁੰਨ ਵਾਸਤਾ 'ਚ ਨਹੀਂ ਗਈ, ਪਰ ਆਹ ਕਿਸਾਨ ਸੁੰਨ ਵਾਸਤਾ 'ਚ ਜਾ ਵੜਿਆ। ਅੱਜ ਦੇਖ ਲਓ ਇਹਦੀ ਹਾਲਾਤ, ਆਹ ਖੜਾ ਸੁੰਨ ਵਾਸਤਾ ਦੇ ਵਿੱਚ ਕਿਸਾਨ ਹੋਇਆ। ਤੁਸੀਂ ਇਹ ਤੋਂ ਵੀ ਪੁੱਛ ਸਕਦੇ ਆ।
ਹਾਂ ਜੀ, ਕੱਲ ਵੀ ਜੀ ਮੈਂ ਫੋਨ ਲਾਇਆ ਸੀਗਾ ਜੀ ਆਪਣੇ ਖੇਤੀਬਾੜੀ ਮਹਿਕਮੇ ਨੂੰ ਵੀ ਆ ਕੇ ਜੀ ਮੈਂ ਵਾਹਣ ਵਾਹੁਣਾ ਤੇ ਆ ਕੇ ਮੇਰੇ ਫਸਲ ਵੇਖ ਜੋ, ਵੀ ਤੁਸੀਂ ਫਿਰ ਕਹੋਗੇ ਵੀ ਵਾਹਣ ਵਾਹੁੰਦਾ ਸਾਨੂੰ ਦੱਸਿਆ ਨਹੀਂਗਾ ਵੀ ਕਿਹੋ ਜੀ ਫਸਲ ਆ, ਕਿਵੇਂ ਆ, ਕਿੰਨਾ ਕੁ ਨੁਕਸਾਨ ਆ, ਤੇ ਕੋਈ ਨਹੀਂ ਆਇਆ ਜੀ ਅੱਜ।
ਜਿਹੜੇ ਕਹਿੰਦੇ ਸੀ ਆਹ ਸਪਰੇਅ ਕਰ ਲਓ, ਆਹ ਐਕਸਪੈਰੀਮੈਂਟ ਕਰ ਲਓ, ਆਹ ਕਰ ਲਓ, ਇਹਨੇ ਘੱਟ ਤੋਂ ਘੱਟ ਕੋਈ ਵੀ ਕਸਰ ਨਹੀਂ ਛੱਡੀ ਅੱਜ ਤੱਕ। ਜਿੰਨੀਆਂ ਵੀ
ਪਹਿਲਾਂ ਵੀ ਪਾਣੀ ਤੋਂ ਪਹਿਲਾਂ ਵੀ ਮੈਂ ਪਾਤੀ, ਮੁੜ ਕੇ ਉੱਤੇ ਵੀ ਕਰਤੀ ਤੇ ਕੋਈ ਅਸਰ ਨਹੀਂ ਹੋਇਆ ਸੁੰਡੀ ਨੂੰ।
ਜਿਹੜੇ ਖੇਤੀ
ਸਗਵਾਂ ਦੀ ਪਾਣੀ ਲੱਗੇ ਤੋਂ ਬਾਅਦ ਜ਼ਿਆਦਾ ਹੀ ਹੋ ਗਈ ਸੁੰਡੀ ਮੁੜ ਕੇ।
ਜਿਹੜੇ ਕਾਗਜ਼ਾਂ 'ਚ ਖੇਤੀ ਕਰਦੇ ਆ ਵੀ ਆਹ ਸਪਰੇਅ ਕਰ ਲਓ, ਆ ਜ਼ਮੀਨ ਜ਼ੀਰੋ ਲੈਵਲ ਦਾ ਗਰਾਊਂਡ ਵੇਖੋ ਆ ਕੇ, ਅੱਜ ਵੀ ਪਰਾਲੀ ਵੇਖ ਲਓ, ਵਿਖਾ ਦੀ ਪਰਾਲੀ ਵੀ ਦੋ ਦੋ ਤਿੰਨ ਤਿੰਨ ਵਾਰੀ ਤਵੀਆਂ ਮਾਰੀਆਂ ਤੋਂ ਵੀ ਪਰਾਲੀ ਵੇਖ ਲਓ।
ਆਹ ਪਰਾਲੀਆਂ ਵੇਖ ਲਓ, ਦੋ ਵਾਰੀ ਤਵੀਆਂ ਵੱਜ ਗਈਆਂ ਦੂਰੀਆਂ ਤੀਰ ਲਾਉਣਾ ਫੇਰ ਵੀ ਪਰਾਲੀ ਵੇਖ ਲਓ ਤੁਸੀਂ ਕਿੰਨੀ ਪਈ ਆ, ਇੱਧਰ ਵੇਖ ਲਓ ਕਿੰਨੀ ਪਰਾਲੀ ਆ, ਦੱਸੋ ਇਹ।
ਜਿਹੜਾ ਮਹਿਕਮਾ ਤੇ ਸਰਕਾਰ ਮੰਨ ਹੀ ਨਹੀਂ ਰਹੀ ਵੀ ਇਹ ਪਰਾਲੀ ਨਾਲ ਸੁੰਡੀ ਬਣੀ ਹੈ, ਉਹਨਾਂ ਨੂੰ ਮਜਬੂਰ ਵੇਖਣਾ ਚਾਹੀਦਾ ਕਿ ਵੀ ਇਹ ਪਰਾਲੀ ਨਾਲ ਬਣੀ ਹੈ, ਕਿਵੇਂ ਬਣੀ ਹੈ। ਜਿਹੜੀ ਕਹਿੰਦੀ ਵੀ ਇਹ ਟੈਂਪਰੇਚਰ ਨਾਲ ਗਰਮੀ ਨਾਲ ਬਣੀ ਹੈ, ਗਰਮੀ ਨਾਲ ਨਹੀਂ ਬਣੀ ਹੈ, ਪਰਾਲੀ ਨਾਲ ਬਣੀ ਹੈ। ਜ਼ਿਮੀਂਦਾਰਾਂ ਤੋਂ ਆ ਕੇ ਪੁੱਛੋ ਪਰਾਲੀ ਨਾਲ ਬਣੀ ਹੈ ਕਿ ਕਾਹਦੇ ਨਾਲ ਬਣੀ ਹੈ, ਕਾਗਜ਼ਾਂ 'ਚ ਨਾ ਪੁੱਛੋ ਆ ਕੇ।
ਹੁਣ ਤਾਂ ਠੰਡ ਵੀ ਹੈਗੀ ਹੈ।
ਐਰਕੀ ਤਾਂ ਜੀ ਪੁੱਛੋ ਹੀ ਨਾ ਬੜੇ।
ਹੁਣ ਤਾਂ ਜੀ ਵੇਖੋ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਹੁਣ ਤਾਂ ਸੁੰਡੀ ਇਹ ਮਰਨੀ ਚਾਹੀਦੀ ਸੀ ਤੇ ਕਿਉਂ ਨਹੀਂ ਮਰੀ ਹੈਗੀ? ਤੇ ਨਾ ਹੁਣ ਜ਼ਿਮੀਦਾਰ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ ਸਰਕਾਰ ਨੂੰ।
ਮੈਂ ਤਾਂ ਪਹਿਲਾਂ ਵੀ ਬਾਈ ਰੇਹ ਜਦੋਂ ਲਈ, ਮੇਰੀ ਇੱਕ ਕਿੱਲੇ ਦੀ ਕਾਪੀ ਆ, ਇੱਕ ਗੱਟਾ ਮੈਨੂੰ ਮਿਲਣਾ ਸੀਗਾ ਸੋਸਾਇਟੀ ਚੋਂ, ਉਹ ਵੀ ਨਹੀਂ ਮਿਲਿਆ।
ਨਹੀਂ, ਜਿਹੜੀਆਂ ਦੂਜੀਆਂ ਬੀਜੀਆਂ ਨੇ ਆਪਾਂ ਵਾਹ ਕੇ ਉਂਝ ਜਿਹੜੀਆਂ ਬੀਜੀਆਂ ਨੇ, ਉਹਨਾਂ ਦੀ ਉੱਥੇ ਸੁੰਡੀ ਕਿਉਂ ਨਹੀਂ ਆਈ ਗਰਮੀ ਵਾਲੀ?
ਤੇ ਰੇਹ ਮੈਂ ਉਹ ਲੈ ਕੇ ਆਇਆ ਜਿਹੜੀ ਸਾਰੀ ਮੁੱਲ, ਉਹਦੇ ਨਾਲ ਮੈਨੂੰ ਚਾਲੀ ਸ਼ੀਸ਼ੀਆਂ, ਜਾਣੀ ਕਿ ਠੇਕੇ ਤੇ ਵਾਹਣ ਆ ਮੇਰੇ ਕੋਲੇ, ਚਾਲੀ ਸ਼ੀਸ਼ੀਆਂ ਮੈਨੂੰ ਨੈਨੋ ਦੀਆਂ ਦੇਤੀਆਂ।
ਕਹਿੰਦਾ ਟੈਕਸ ਲਾਤਾ ਹੋਰ।
ਹਾਂ, ਵੀਹ ਮੈਂ ਡੀਏਪੀ ਲੈ ਕੇ ਆਇਆ, ਚਾਲੀ ਉਹ ਮਿਲ ਗਈਆਂ ਮੈਨੂੰ ਨਾਲ, ਉਹ ਉਵੇਂ ਹੀ ਪਈਆਂ ਮੇਰੀਆਂ ਹਜੇ। ਤੇ ਹਾਂ ਹੁਣ ਫੇਰ ਮੈਂ ਡੀਏਪੀ ਲੈ ਕੇ ਆਉਣੀ ਆ, ਬੀ ਲੈ ਕੇ ਆਉਣਾ। ਪਹਿਲਾਂ ਵੀ ਇਹ ਚ ਲਿਆ ਕੇ ਮੈਂ ਮੁੱਲ ਦਾ ਪਾਇਆ ਸੀਗਾ, ਉਧਰਲੇ ਵਾਹਣ ਚ ਵੀ ਆਹ ਚੱਲ ਮੈਂ ਘਰੋਂ ਪਾਤਾ ਸੀਗਾ।
ਜਿਹੜੇ ਕਾਗਜ਼ਾਂ 'ਚ ਖੇਤੀ ਕਰਦੇ ਆ, ਲੱਖ ਲੱਖ ਡੂਢ ਡੂਢ ਲੱਖ ਰੁਪਈਆ ਤਨਖਾਹ ਹੈ ਖੇਤੀਬਾੜੀ ਮਹਿਕਮੇ ਦੇ ਅਫਸਰਾਂ ਦੀ, ਉਹ ਆ ਕਿਸਾਨ ਦੀ ਗੱਲ ਸੁਣ ਲੈਣ ਵੀ ਇੱਕ ਕਿੱਲੇ ਦੀ, ਸਿਰਫ ਇੱਕ ਕਿੱਲੇ ਦੀ ਕਾਪੀ ਹੈ, ਇੱਕੋ ਬੋਰੀ ਯੂਰੀਆ ਡੀਏਪੀ ਦੀ ਮਿਲਣੀ ਸੀ, ਉਹ ਵੀ ਨਹੀਂ ਮਿਲੀ। ਤੇ ਅੱਜ ਦੁਬਾਰਾ ਕਣਕ ਕਿਹੜੇ ਬੀਜਣੀ ਹੈ, ਬੀਜੂ ਕਾਹਦੇ ਨਾਲ? ਯੂਰੀਆ ਦੀ ਛਾਂਟ ਹੈ, ਡੀਏਪੀ ਮਿਲ ਨਹੀਂ ਰਹੀ ਹੈ, ਫਾਹਾ ਨਾ ਲਊ ਤਾਂ ਹੋਰ ਕੀ ਕਰੂਗਾ ਇਹਦਾ ਪਰਿਵਾਰ, ਫਾਹਾ ਨਾ ਲਊ। ਅੱਜ ਜਿਹੜੇ ਆ ਐਮਸੀ ਦੀਆਂ ਵੋਟਾਂ ਆ ਗਈਆਂ, ਆ ਜਿਮਣੀ ਚੋਣਾਂ ਆ ਗਈਆਂ, ਸਰਕਾਰਾਂ ਉਧਰ ਜ਼ੋਰ ਲਾਉਂਦੀਆਂ, ਇਹ ਕਿਸਾਨ ਨਹੀਂ ਵੀ ਜ਼ੋਰ ਲਾ ਲੈਣਾ। ਅੱਜ ਕਿਸਾਨ ਵਿਚਾਰਾ ਰੋਣ ਹਾਕਾ ਹੋਇਆ ਖੜਾ, ਘਰੇ ਪਰਿਵਾਰ ਦਾ ਬੁਰਾ ਹਾਲ ਆ, ਕਿਹਦਾ ਚਿੱਤ ਕਰਦਾ ਵੀ ਪਲੀ ਪਲਾਈ ਫਸਲ ਵਾਹ ਦਿਆਂ। ਅੱਜ ਆਹ ਹਾਲਾਤ ਆ ਕਿਸਾਨ ਦੇ।